ਉਹ ਜੁਗਾਂ ਦੇ ਮਾਲਕ ਆਏ ਤੇ ਜਦੋਂ ਮੀਆਂ ਮੀਰ ਜੀ, ਮੀਆਂ ਮੀਰ ਜੀ ਝਾੜੂ ਦੇਣਾ, ਅਕਬਰ ਦੇ ਦਰਬਾਰ 'ਚ ਗੀਤਾ ਦੀ ਕਥਾ ਹੋਣੀ ਬੰਦ ਕਰਵਾਤੀ ਗਈ। ਜਦੋਂ ਆਇਆ ਸੋਲਾਂ ਹਜ਼ਾਰ ਗੋਪੀਆਂ ਦੇ ਨਾਲ ਇਕੱਠੇ ਰਾਸ ਲੀਲਾ ਕਰਦੇ ਸਨ। ਉਹ ਇਹ ਵੀ ਕਦੀ ਹੋਇਆ ਇਕੱਠੇ ਕਿੱਥੋਂ? ਇਹ ਵੀ ਸਾਹਿਬ ਸੁਣਾ ਰਹੇ ਕਿਲੇ ਵਾਲੇ ਮਹਾਰਾਜ ਜੀ। ਉਹ ਕਹਿੰਦੇ ਨੇ ਹਿੰਦੂਆਂ ਦੇ ਧਰਮ 'ਚ ਗਲਤ ਲਿਖਿਆ, ਅੱਗੇ ਨਹੀਂ ਸਨ ਚਾਹੁੰਦੇ, ਬੰਦ ਕਰਵਾਤੀ। ਉਹ ਝਾੜੂ ਦੇਣਾ ਸੰਤ ਮੁਸਲਮਾਨ, ਸੁਣਨਾ ਆਨੰਦ ਮਾਨਣਾ ਉਹ ਕਥਾ ਦਾ, ਵੇਖਿਆ ਜੇ ਉਹਨਾਂ ਦਾ ਬੋਲਾ ਨਹੀਂ ਰਹਿ ਸਕੇ ਨਾ ਕਿ ਮੇਰੇ ਗੁਰੂ ਪਰਮੇਸ਼ਰ ਦੀ ਕਥਾ ਬੰਦ ਹੋਣ ਲੱਗੀ ਹੁਣ ਕੱਲ ਤੋਂ। ਇੱਥੇ ਜਾ ਕੇ ਰਾਜੇ ਨੂੰ ਕਹਿੰਦੇ ਨੇ ਨਹੀਂ, ਉਹ ਕਰ ਸਕਦੇ ਨੇ, ਉਹ ਰੂਪ ਧਾਰ ਸਕਦੇ ਨੇ, ਉਹ ਨਹੀਂ ਮੰਨ ਰਹੇ। ਕੀ ਬੋਲਾ ਛੱਡਿਆ? ਰਾਜਾ ਜੀ ਮੈਂ ਤੁਹਾਡੇ ਕੋਲ ਬੈਠਾ ਵਾਂ, ਸਾਰੇ ਸ਼ਹਿਰ ਲਾਹੌਰ ਚ ਕਹਿ ਦਿਓ ਕੋਈ ਸਮਾਂ ਮੁਕਰਰ ਕਰ ਦਿਓ, ਮੈਂ ਸਾਰਿਆਂ ਵੱਲ ਇੱਕੋ ਸਮੇਂ ਪ੍ਰਸ਼ਾਦਾ ਛਕਾਂਗਾ।
ਵਾਹ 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 ਵਾਹ।
ਉਹ ਬਲਿਹਾਰ ਜਾਈਏ। ਉਹ ਜਦੋਂ ਹੋਇਆ, ਸਾਹਿਬ ਕਹਿੰਦੇ ਨੇ ਸਮਾਂ ਮੁਕਰਰ ਹੋਇਆ, ਤੋਪ ਦਾ ਗੋਲਾ ਛੱਡਿਆ ਗਿਆ, ਜਿੱਥੇ ਜਾਣ ਅੱਗੇ ਲੰਗਰ ਪ੍ਰਸ਼ਾਦਾ ਛਕ, ਕੋਈ ਹੱਥ ਸੁੱਚੇ ਕਰਾ ਰਿਹਾ।
ਵਾਹ ਵਾਹ ਵਾਹ।
ਤੇ ਵੇਖੋ ਕੀ ਕਹਿੰਦੇ ਨੇ, ਉਹ ਜੇ ਮੈਂ ਕੋਲੋਂ ਉਹਨਾਂ ਦਾ ਮੈਂ ਬਣਾਇਆ ਹੋਇਆ ਵਾਂ, ਮੇਰੇ ਕੋਲੋਂ ਇੰਨੀ ਸੇਵਾ ਲੈ ਸਕਦੇ ਨੇ, ਉਹ ਆਪ ਕੀ ਨਹੀਂ ਕਰ ਸਕਦੇ।
ਵਾਹ ਵਾਹ।
ਪ੍ਰਗਟ ਹੋਏ। ਸਾਧ ਸੰਗਤ ਜੀ, ਕਿਲੇ ਨੌਸ਼ਹਿਰਾ ਸਾਹਿਬ ਨੀਂਹ ਪੱਥਰ ਰੱਖਣ ਲੱਗੇ ਸਾਹਿਬ ਬਾਹਰਲੇ ਗੁਰਦੁਆਰੇ ਦਾ, ਰਖਵਾਈ ਸੰਤ ਲੱਦਾ ਸਿੰਘ ਹੋਰਾਂ ਕੋਲ।
ਵਾਹ ਵਾਹ।
ਮਿਹਰਬਾਨ ਜੀ ਇੱਥੇ ਨੇ, ਉਹਨਾਂ ਦੇ ਪਿਤਾ ਜੀ ਕੋਲੋਂ ਨੀਂਹ ਪੱਥਰ ਰਖਵਾਇਆ। ਸੰਤ ਮੁੱਛਾ ਸਿੰਘ ਜੀ ਬੜੇ ਬੜੇ ਮਹਾਰਾਜ ਜੀ ਏਡੇ ਏਡੇ ਸਾਧ ਨੇ, ਬੈਦਨਾਥ ਤੋਂ ਆਏ, ਗ੍ਰਸਤੀ ਕੋਲੋਂ ਤੁਸੀਂ ਇੱਕ ਨੀਂਹ ਪੱਥਰ ਰਖਾ ਲਿਆ ਜੇ। ਸਾਹਿਬ ਕਹਿੰਦੇ ਨੇ ਆਇਆ ਜੇ ਸ਼ਾਮ ਨੂੰ ਤੁਹਾਨੂੰ ਦੱਸਾਂਗੇ। ਜਦੋਂ ਸ਼ਾਮ ਕਥਾ ਤੋਂ ਬਾਅਦ ਸਾਹਿਬ ਫਰਮਾਉਂਦੇ ਨੇ, ਉਹ ਜਦੋਂ ਮੀਆਂ ਮੀਰ ਜੀ ਸਾਡੇ ਵਿੱਚ ਹੋਣ, ਅਸੀਂ ਕਿਸੇ ਹੋਰ ਕੋਲੋਂ ਰਖਵਾ ਲਈਏ?
ਵਾਹ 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 ਵਾਹ,
ਇਹ ਗੁਰੂ ਨਾਨਕ ਦੀ ਜੋਤ ਹੈ। ਸਾਹਿਬ ਫਰਮਾ ਸਾਧ ਸੰਗਤ ਜੀ, ਇਹ ਸਥਾਨ ਬਣਿਆ ਹੈ, ਕਿੰਨਾ ਸੋਹਣਾ ਲੱਗ ਰਿਹਾ। ਬਾਹਰ ਜਾਂਦੇ ਆ, ਉਹ ਮਹਾਰਾਜ ਕਹਿ ਰਹੇ ਨੇ ਅੱਜ ਮੈਂ ਲੁਕਾ ਨਹੀਂ ਰੱਖਣਾ, ਮੈਂ ਦੱਸ ਦੇਣਾ ਵਾਂ, ਈਸੇ ਦਾ ਅਵਤਾਰ ਵੀ ਮੈਂ ਹੀ ਸਾਂ, ਔਰ ਸਾਰੇ ਅਗਲੇ ਕੰਮ ਔਰ ਸੇਵਾ ਮੇਰੇ ਕੋਲੋਂ ਲੈਣੀ ਨੇ। ਦੱਸ ਸਾਡੇ ਪਾਤਸ਼ਾਹ, ਸਾਡੇ ਮਹਾਰਾਜ ਜੀ, ਜੇ ਉਹਨਾਂ ਦੇ ਮਹਿਲ ਬਣੇ ਉੱਥੇ ਸਾਰੀ ਦੁਨੀਆ ਦੇ ਵਿੱਚ, ਉਹ ਸੌ ਸੌ ਸਾਲ ਲੱਗ ਕੇ ਮੀਨਾਗਰੀਆਂ ਕਰਕੇ ਬਣੇ, ਉਹ ਤੁਸੀਂ ਹੁਣ ਮੌਜਾਂ ਲੈਣੀਆਂ ਨੇ, ਜਦ ਦੂਜਾ ਰਹਿਣਾ ਹੀ ਕੋਈ ਨਹੀਂ। ਦੋ ਬਚਨ ਸੱਚੇ ਪਾਤਸ਼ਾਹ ਦਾ ਵੇਖੋ, ਮਹਾਰਾਜ ਕਹਿੰਦੇ ਜਿੰਨਾ ਗੁਰਾਂ ਦਾ ਬਚਨ ਮੰਨ ਕੇ ਲੱਕ ਕਮਰ ਕੱਸੇ ਬੰਨੇ ਨੇ, ਗੁਰਾਂ ਨਾਲ ਉਹਨਾਂ ਨੂੰ ਲੱਕ ਨਾਲ ਬੰਨ ਓਏ ਗੁਰੂ ਲੱਕ ਬੰਨ ਲਵੇ, ਕਦੀ ਛੱਡਦਾ ਵੇ?
ਬੰਨ ਲਿਆ।
ਓਏ ਉਦੋਂ ਹੀ ਛੱਡੇਗਾ ਨਾ ਜਦੋਂ ਕਮਰ ਕੱਸਾ ਲਾਵਾਂਗੇ।
ਵਾਹ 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 ਵਾਹ।
ਸਾਹਿਬ ਕਹਿੰਦੇ ਨੇ ਜਿਨ੍ਹਾਂ ਨੇ ਉਹਨਾਂ ਦੇ ਚਰਨਾਂ ਤੇ ਸਿਰ ਸੁੱਟ ਛੁੱਟਿਆ ਹੋਵੇ, ਉਸ ਸਿਰ ਦੀ ਫਿਰ ਉਹ ਆਪ ਸੰਭਾਲ ਕਰਦੇ ਹੋਏ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਜੀ ਸਤਿਗੁਰ ਜੀ ਤੇਰਿਆਂ
ਦੀਦਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ, ਜਿੰਦ।